ਹੈਂ, ਵੀਰੇ ਹੋਰੀ ਚਲੇ ਵੀ ਗਏ, ਦੱਸਿਆ ਵੀ ਨਹੀਂਗਾ। ਜੱਸੀ, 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 ਇਹ ਤੂੰ ਕੀ ਕਰ ਲਿਆ? ਇਹ ਕੀ ਕਰ ਲਿਆ? ਹੁਣ ਮੈਂ ਕੀ ਕਰਾਂ? ਬੀਬੀ, ਬੀਬੀ, ਜੱਸੀ, ਤੂੰ ਕੀ ਕਰ ਲਿਆ? ਮੈਂ ਹੁਣ ਕੀ ਕਰਾਂ? ਬੀਬੀ, ਬੀਬੀ, ਜੱਸੀ, ਜੱਸੀ, ਤੂੰ ਕੀ ਕਰ ਲਿਆ? ਆਈ ਨਹੀਂ ਦੱਸ ਦਿੰਦੀ ਮੈਨੂੰ ਅੜੀਏ, ਕੀ ਹੋ ਗਿਆ? ਹਾਏ, ਬੀਬੀ ਵੀ ਨਹੀਂ ਹੈਗੀ ਘਰੇ। ਨੀ ਬੀਬੀ ਏ, ਮੈਂ ਕੀ ਕਰਾਂ ਹੁਣ? ਕਿਹਨੂੰ ਬੁਲਾਵਾਂ ਬੀਬੀ?
ਨੀ ਆ ਕੀ ਨਵਾਂ ਹੀ ਸਿਆਪਾ ਪਾ ਲਿਆ ਇਹਨਾਂ ਨੇ? ਆ ਕੀ ਰੌਲਾ ਪਾਈ ਜਾਂਦੀਆਂ ਨੇ? ਮੈਂ ਤਾਂ 2 ਮਿੰਟ ਬਾਹਰ ਵੀ ਨਹੀਂ ਜਾਣ ਦਿੰਦੀਆਂ, ਪਤਾ ਨਹੀਂ ਕੀ ਪੰਗਾ ਪਾਈ ਬੈਠੀਆਂ ਨੇ।
ਬੀਬੀ, ਆ ਦੇਖ ਲੈ ਜੱਸੀ ਨੇ ਕੀ ਕਰ ਲਿਆ।
ਕੀ ਹੋ ਗਿਆ? ਹਾਏ, ਕੀ ਕਰ ਲਿਆ ਜੱਸੀ?
ਪਤਾ ਨਹੀਂ ਕੀ ਕਰ ਲਿਆ।
ਜੱਸੀ, ਜੱਸੀ, ਆ ਕੀ ਕਰ ਲਿਆ ਜੱਸੀ? ਹਾਏ ਵੇ ਰੱਬਾ, ਬੰਨੀ ਤੇ ਮਰ ਜਾਂਗੇ। ਆ ਕੀ ਕਰ ਲਿਆ?
ਆ ਬੀਬੀ, ਚੱਕ ਲੈ ਇਹਨੂੰ।
ਜਗਤਾਰ, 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 ਜਲਦੀ ਆ ਪੁੱਤ, ਆ ਪਤਾ ਨਹੀਂ ਕੀ ਕਰੀ ਬੈਠੀਆਂ। ਜਗਤਾਰ, ਜਲਦੀ ਆ। ਹਾਏ ਵੇ ਰੱਬਾ, ਹਾਏ, ਪਤਾ ਨਹੀਂ ਕੀ ਕਰ ਲਿਆ। ਹਾਏ ਰੱਬਾ, ਪਤਾ ਨਹੀਂ ਕੀ ਖਾ ਖੂਗੀ।
ਉਹ ਕੁਝ ਨਹੀਂ ਹੋਇਆ ਬੇਬੇ ਨੂੰ, ਮਸਤੀ ਪਈ ਆ, ਇਹ ਡਰਾਮੇ ਕਰਦੀ ਆ। ਤੂੰ ਐ ਕਰ, ਤੂੰ ਮੈਨੂੰ ਪੈਸੇ ਦੇ, ਮੇਰੇ ਤਾਂ ਦਾਰੂ ਮੁੱਕੀ ਪਈ ਆ, ਮੈਂ ਦਾਰੂ ਲੈ ਕੇ ਆਉਂਗਾ।
ਵੇ ਦਾਰੂ ਕਿੱਥੇ? ਤੂੰ ਛੇਤੀ ਚੱਕ ਨੂੰ ਹਸਪਤਾਲ ਲੈ ਕੇ ਚੱਲ, ਬੰਨੀ ਤਾਂ ਮਰ ਜਾਗੇ, ਕੁਛ ਖਾ ਲਿਆ ਇਹਨੇ। ਜਲਦੀ ਕਰ।
ਉਹ ਕੁਝ ਨਹੀਂ ਹੋਇਆ ਬੇਬੇ, ਕੁਝ ਨਹੀਂ ਹੋਇਆ, ਠੀਕ ਆ, ਠੀਕ ਆ।
ਹਾਏ ਜੱਸੀ, ਭਾਈ ਇਹਨੂੰ ਦੇਖ ਲੈ ਛੇਤੀ।
ਉਹ ਕੁਝ ਨਹੀਂ ਹੋਇਆ ਬੀਬੀ, ਇਹ ਡਰਾਮੇ ਕਰਦੀ ਆ, ਕੁਝ ਨਹੀਂ ਹੋਇਆਗਾ ਇਹਨੂੰ।
ਵੇ ਕਾਹਨੂੰ ਡਰਾਮੇ ਬਾਈ ਨੇ ਕੁਛ ਖਾ ਲਿਆ ਇਹਨੇ।
ਤੂੰ ਐ ਕਰ, ਤੂੰ ਮੈਨੂੰ ਦਾਰੂ ਦੇ ਪੈਸੇ ਦੇ, ਮੇਰੀ ਤਾਂ ਦਾਰੂ ਮੁੱਕੀ ਪਈ ਆ, ਮੈਂ ਦਾਰੂ ਪੀ ਕੇ ਆਵਾਂ।
ਵੇ ਇਹਨੂੰ ਲੈ ਚੱਲ ਤੂੰ ਹਸਪਤਾਲ ਛੇਤੀ, ਬੰਨੀ ਤੇ ਮਰ ਜਾਗੇ, ਲੈ ਚੱਲ।
ਉਹ ਕੁਝ ਨਹੀਂ ਹੋਇਆ ਇਹਨੂੰ, ਕੁਝ ਨਹੀਂ ਹੋਇਆ, ਠੀਕ ਆ, ਚੰਗੀ ਭਲੀ ਆ।
ਤੂੰ ਛੇਤੀ ਚੱਕ ਇਹਨੂੰ ਹਸਪਤਾਲ ਲੈ ਚੱਲੀਏ, ਛੇਤੀ ਕਰ, ਚੱਕ ਇਹਨੂੰ ਹਸਪਤਾਲ ਲੈ ਕੇ ਚੱਲ।
ਇੱਕ ਤਾਂ ਮੰਨਦੇ ਨਹੀਂ ਹੈਗੇ ਗੱਲ ਸਿਆਣੇ ਬੰਦੇ ਦੀ ਗੱਲ, ਮੈਂ ਕਹਿੰਦਾ ਕੁਝ ਨਹੀਂ ਹੋਇਆ ਇਹਨੂੰ।
ਤੂੰ ਚੱਕ ਚੱਲ ਛੇਤੀ। ਵੇ ਛੇਤੀ ਲੈ ਚੱਲ ਇਹਨੂੰ ਹਸਪਤਾਲ, ਛੇਤੀ ਕਰੋ।
ਉਹ ਹਸਪਤਾਲ ਦੱਸ ਕੀ ਇਹ ਤੋਂ ਉਹ ਕਰਾਉਣਾ ਆਪਾਂ ਨੇ ਹਸਪਤਾਲ, ਹਸਪਤਾਲ ਲੈ ਜਾ।
ਹਾਏ ਵੇ ਰੱਬਾ,
ਉਹ ਚਾਦਰ ਆ ਬੀਬੀ, ਹੁਣ ਦੱਸ, ਜਲਦੀ ਜਲਦੀ ਕਰੋ, ਜਲਦੀ ਕਰੋ, ਦੱਸ ਹੁਣ ਕੀ ਕਰਾਂ ਮੈਂ ਇਹਦਾ?
ਜਲਦੀ ਜਲਦੀ ਲੈ ਚੱਲੋ ਭਾਈ, ਜਲਦੀ। ਹਾਏ ਹਾਏ, ਜਲਦੀ ਲੈ ਕੇ ਚੱਲੋ।
ਉਹ ਚਾਦਰ ਆ ਬੀਬੀ, ਹੁਣ ਅਸੀਂ ਕਾਹਲੀ ਕਰੀ ਜਾਂਦੇ ਆ।
ਹਾਏ ਜਲਦੀ ਕਰ, ਛੇਤੀ ਕਰੋ, ਛੇਤੀ ਲੈ ਕੇ ਚੱਲੋ, ਜਲਦੀ ਕਰੋ, ਜਲਦੀ।
ਬੀਬੀ ਮਰਵਾ ਕੇ ਰੱਖਤਾ ਮੈਨੂੰ ਤਾਂ, ਲੱਖ ਰੁਪਏ ਲਵਾਤਾ ਮੇਰੇ ਤਾਂ 2 ਦਿਨਾਂ ਚ।
ਵੇ ਉਹ ਤਾਂ ਮੇਰਾ ਕੋਈ ਦਿੱਤਾ ਲਿਆ ਅੱਗੇ ਆ ਗਿਆ। ਨਹੀਂ, ਇਹਨੇ ਤਾਂ ਕੋਈ ਕਸਰ ਨਹੀਂ ਛੱਡੀ ਸੀ ਮੇਰਾ ਕਾਲਾ ਮੂੰਹ ਕਰਵਾਉਣ ਚ।
ਹੋਰ ਬੀਬੀ ਤਾਂ ਮਰਵਾ ਕੇ ਰੱਖਦੇ ਸਾਰੇ, ਸਾਰੀ ਉਮਰ ਜੇਲ੍ਹ ਚ ਲੰਘ ਜਾਂਦੀ ਆਪਣੀ ਤਾਂ ਬੀਬੀ।
ਉਹੀ ਤਾਂ ਗੱਲ ਆ ਵੀ ਜੇ ਤੈਨੂੰ ਕੋਈ ਦੁੱਖ ਤਕਲੀਫ ਆ ਭਾਈ, ਤੂੰ ਸਾਨੂੰ ਦੱਸ। ਹੈਂ, ਐਂ ਥੋੜੀ ਵੀ ਕੁਛ ਖਾ ਪੀ ਲਓ, ਇਹ ਚੰਗੀਆਂ ਗੱਲਾਂ ਥੋੜੀ ਹੁੰਦੀਆਂ ਨੇ ਨੂੰਹਾਂ ਧੀਆਂ ਦੀਆਂ।
ਨਾਲ ਇਹਨੂੰ ਕਹਦੇ ਜੇ ਉਰੇ ਰਹਿਣਾ ਨਾ, ਆਪਦਾ ਹਿਸਾਬ ਨਾਲ ਰਹੇ। ਅਗਲੀ ਵਾਰੀ ਮੈਂ ਕੋਈ ਨਹੀਂ ਬਚਾਉਂਦਾ ਹੈਗਾ, ਮੈਂ ਆਪ ਪਿਆ ਦੂੰਗਾ ਫਿਰ ਉਹਨੂੰ ਦਵਾਈ, ਦੇਖੂਗੀ ਆਲੇ ਦੁਆਲੇ ਇਹ।
ਚੱਲ ਹੁਣ ਬੀਬੀ ਤੁਸੀਂ ਚੁੱਪ ਕਰੋ, ਦੱਸ ਉਹਨੂੰ ਮਸਾਂ ਤਾਂ ਆਰਾਮ ਆਇਆ ਹੈਗਾ, ਕਿਉਂ ਉਹਨੂੰ ਦੁਬਾਰਾ ਦੁਬਾਰਾ ਇਹ ਗੱਲਾਂ ਕਹਿ ਕਹਿ ਕੇ ਉਹਨੂੰ ਉਹ ਕਰਦੇ ਹੋ?
ਭਾਈ ਇਹਨੇ ਕਿਹੜਾ ਸਾਡੇ ਨਾਲ ਚੰਗੀ ਕੀਤੀ ਹੈਗੀ।
ਚੁੱਪ ਕਰੋ ਤੁਸੀਂ, ਐਵੇਂ ਉਹਨੂੰ ਹੁਣ ਤਾਂ ਮਸਾਂ ਤਾਂ ਆਰਾਮ ਆ ਕੇ ਆਈ ਹੈ।
ਚੱਲ
ਚਲੋ
ਚੱਲ ਕੋਈ ਨਾ, ਪਾ ਦੇ ਭਾਈ ਇਹਨੂੰ ਇੱਥੇ ਪਾ ਦੇ।
ਚੱਲ ਜੱਸੀ ਪੈ ਜਾ।
ਚੱਲ ਪਾ ਦੇ ਇਹਨੂੰ ਇੱਥੇ, ਸਮਝਾ ਦੇ ਇਹਨੂੰ ਹੁਣ। ਅੱਛਾ, ਤੇਰੀ ਸਿਰ ਚੜਾਈ ਹੋਈ ਹੈਗੀ ਇਹ, ਇਹਦੀਆਂ ਹਮਾਇਤਾਂ ਲੈਂਦੇ ਰਹਿੰਦੇ ਹਰ ਟਾਈਮ।
ਜੱਸੀ, ਹੁਣ ਤੂੰ ਠੀਕ ਹੈ? ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ?
ਨਾ, ਕੁਛ ਨਹੀਂ ਚਾਹੀਦਾ।
ਹੈਂ? ਤੂੰ ਦੱਸ ਕਮਲੀਏ, ਕੀ ਹੋ ਗਿਆ ਸੀ ਤੈਨੂੰ? ਕੀ ਖਾ ਲਿਆ ਸੀ ਤੂੰ ਮਿੰਟ ਦੇ ਵਿੱਚ ਹੀ? ਕੀ ਕਹਿ ਗਿਆ ਤੈਨੂੰ ਵੀਰਾ, ਕੀ ਕਹਿ ਗਈ ਭਾਬੀ ਤੈਨੂੰ ਦੱਸ? ਹੈਂ, ਵੀ ਤੂੰ ਕਮ ਸੇ ਕਮ ਮੈਨੂੰ ਤਾਂ ਦੱਸਦੀ। ਐਡਾ ਵੱਡਾ ਫੈਸਲਾ ਤੂੰ ਕਮਲੀਏ ਕੱਲੀ ਨੇ ਲੈ ਲਿਆ, ਰੱਬ ਨਾ ਚਾਹੇ ਅੱਜ ਤੈਨੂੰ ਕੁਝ ਹੋ ਜਾਂਦਾ ਫਿਰ ਮੇਰਾ ਕੌਣ ਸੀ?
ਦੱਸਣ ਨੂੰ ਹੁਣ ਕੀ ਰਹਿ ਗਿਆ ਭੈਣੇ ਮੇਰੇ ਕੋਲ? ਕੁਛ ਨਹੀਂ ਰਿਹਾ ਦੱਸਣ ਨੂੰ।
ਚੱਲ ਚੱਲ ਤੂੰ ਆਰਾਮ ਨਾਲ ਬੈਠ, ਆਰਾਮ ਨਾਲ। ਦੇਖ, ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਵੀ ਤੇਰੀ ਮੈਂ ਭੈਣ ਆ ਵੱਡੀ, ਹੈਂ, ਤੂੰ ਕੋਈ ਗੱਲ ਨਾ ਮੇਰੇ ਤੋਂ ਲੁਕੋ। ਇਹੋ ਜਿਹਾ ਕੀ ਹੋਇਆ ਹੈ ਵੀ ਵੀਰਾ ਵੀ ਤੇਥੋਂ ਦੂਰ ਹੋ ਰਿਹਾ ਹੈ? ਵੀ ਮੈਨੂੰ ਤਾਂ ਤੁਹਾਡੀ ਗੱਲ ਦੀ ਨਹੀਂ ਸਮਝ ਆਉਂਦੀ। ਜੱਸੀ, ਦੱਸ ਤਾਂ ਸਹੀ ਮੈਨੂੰ, ਫਿਰ ਮੈਨੂੰ ਐਂ ਲੱਗਦਾ ਤੂੰ ਮੈਨੂੰ ਆਪਦੀ ਭੈਣ ਨਹੀਂ ਸਮਝਦੀ, ਜਠਾਣੀ ਓ ਸਮਝਦੀ ਹੈ ਨਾ।
ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤੇ ਫਿਰ ਗੱਲ ਨਹੀਂ ਕੋਈ, ਫਿਰ ਤੂੰ ਮੈਨੂੰ ਦੱਸਦੀ ਕਿਉਂ ਨਹੀਂ?
ਮੈਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਵੀ ਮੈਂ ਦੱਸਣੀ ਕਿੱਥੋਂ ਸ਼ੁਰੂ ਕਰਾਂ ਤੈਨੂੰ।
ਦੇਖ, ਜਿਹੜੀ ਵੀ ਗੱਲ ਹੈਗੀ ਹੈ ਨਾ, ਤੂੰ ਮੈਨੂੰ ਦੱਸ ਤਾਂ ਸਹੀ, ਹੋ ਸਕਦਾ ਮੈਂ ਕੋਈ ਰਸਤਾ ਕੱਢਦਾ।
ਦੇਖ ਭੈਣੇ, ਜਿਹੜੀ ਮੈਂ ਗੱਲ ਤੈਨੂੰ ਦੱਸਣ ਜਾ ਰਹੀ ਹਾਂ, ਹੋ ਸਕਦਾ ਤੂੰ ਵੀ ਉਸ ਗੱਲ ਤੇ ਯਕੀਨ ਨਾ ਕਰ ਸਕੇ, ਜਿਵੇਂ ਕਿ ਵੀਰੇ ਨੇ ਨਹੀਂ ਮੇਰੀ ਗੱਲ ਤੇ ਯਕੀਨ ਕੀਤਾ ਸੀਗਾ।
ਇਹੋ ਜਿਹਾ ਕੀ ਹੋ ਗਿਆ? ਅਸਲ ਗੱਲ ਦੱਸੇਂਗੀ ਮੈਨੂੰ ਫੇਰ ਹੀ ਪਤਾ ਲੱਗੂਗਾ।
ਗੱਲ ਇੱਕ ਹੋਵੇ ਤਾਂ ਦੱਸਦਾ, ਕੁਛ ਨਹੀਂ ਕਹਿ ਸਕਦੀ ਹੈਗੀ।
ਤਾਂ ਤੂੰ ਦੱਸ ਤਾਂ ਸਹੀ, ਕੁਛ ਤਾਂ ਦੱਸ, ਮੈਨੂੰ ਵੀ ਤਾਂ ਪਤਾ ਲੱਗੇ ਵੀ ਇਹੋ ਜਿਹਾ ਐਡਾ ਕਿਹੜਾ ਤੈਨੂੰ ਦੁੱਖ ਸੀ ਜਿਹੜਾ ਤੂੰ ਐਡਾ ਵੱਡਾ ਫੈਸਲਾ ਲੈ ਲਿਆ।
ਲੈ ਸੁਣ ਫਿਰ। ਤਾਂ ਕਰਕੇ ਮੇਰਾ ਵਿਆਹ ਇਸ ਸ਼ਰਾਬੀ ਦੇ ਨਾਲ ਕਰਤਾ, ਮੇਰੀ ਜ਼ਿੰਦਗੀ ਜਮਾ ਬਰਬਾਦ ਕਰਤੀ।
ਚੱਲ ਤੂੰ ਹੁਣ ਇਹ ਗੱਲਾਂ ਨਾ ਸੋਚ ਅੱਗੇ ਤੋਂ। ਪਹਿਲਾਂ ਤਾਂ ਮੈਨੂੰ ਇਹ ਵਾਅਦਾ ਦੇ ਵੀ ਤੂੰ ਕਦੇ ਵੀ ਇਹ ਫੈਸਲਾ ਨਹੀਂ ਲਏਂਗੀ, ਆਪਦੀ ਜਾਨ ਲੈਣ ਦਾ ਕਦੇ ਵੀ ਨਹੀਂ ਲਏਂਗੀ।
ਮੇਰਾ ਹੈ ਹੀ ਕੌਣ ਹੈ ਹੁਣ?
ਮੈਂ ਹੈ ਮੈਂ ਹੈ ਨਹੀਂ ਤੇਰੀ ਹੈ?
ਕੋਈ ਨਹੀਂ ਹੈਗਾ। ਉਹਦੇ ਵੀਰਾ ਤੇ ਭਾਬੀ ਵੀ ਇਹੀ ਕਹਿ ਕੇ ਵਾਗੇ, ਕਹਿੰਦੇ ਕੁੜੀਆਂ ਦੀ ਸਹੁਰਿਆਂ ਤੋਂ ਡੋਲੀ ਆਉਂਦੀ ਹੈ ਤੇ ਅਰਥੀ ਜਾਂਦੀ ਹੈ।
ਤੂੰ ਐਂ ਕਿਉਂ ਸੋਚਦੀ ਆ ਕਮਲੀਏ? ਦੱਸ, ਮੈਂ ਹੈਗੀ ਆ ਤੇਰੇ ਨਾਲ। ਪਹਿਲਾਂ ਤਾਂ ਤੂੰ ਆਪਦੀ ਇਸ ਭੈਣ ਦੀ ਸਹੁੰ ਖਾ ਕੇ ਕਹਿ ਵੀ ਅੱਜ ਤੋਂ ਬਾਅਦ ਤੂੰ ਇਹ ਕਦੇ ਫੈਸਲਾ ਨਹੀਂ ਲਏਂਗੀ ਵੀ ਤੂੰ ਕਦੇ ਇਸ ਰਾਹ ਪਵੇਂਗੀ ਵੀ ਮੈਂ ਕੁਝ ਖਾਵਾਂ ਜਾਂ ਮਰਾਂ। ਕਰ ਮੇਰੇ ਨਾਲ ਵਾਅਦਾ।
ਹਾਂ, ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ।
ਔਰ ਮੈਂ ਵੀ ਤੇਰੇ ਨਾਲ ਵਾਅਦਾ ਕਰਦੀ ਹਾਂ ਵੀ ਇੱਕ ਨਾ ਇੱਕ ਦਿਨ ਇਹੀ ਵੀਰਾ ਤੈਨੂੰ ਆਊਗਾ ਵੀ ਲੈਣ ਤੇ ਤੇਰੇ ਨਾਲ ਗੱਲਬਾਤ ਵੀ ਕਰੂਗਾ।
ਮੇਰਾ ਤਾਂ ਨਾ ਹੁਣ ਜੀਣ ਨੂੰ ਜੀ ਨਹੀਂ ਕਰਦਾ ਜਮਾਂ ਵੀ। ਤੂੰ ਕਿਉਂ ਬਚਾਇਆ ਮੈਨੂੰ?
ਹਾਏ ਕਮਲੀਏ, ਦੱਸ ਤੈਨੂੰ ਮੈਂ ਮਰਨ ਦੇ ਦਿੰਦੀ ਹੈਂ?
ਕਿਉਂਕਿ ਉਰੇ ਵੀ ਤਾਂ ਮੇਰੀ ਕਦਰ ਨਹੀਂ ਹੈਗੀ। ਬੀਬੀ ਆ, ਉਹ ਨਹੀਂ ਠੀਕ ਬੋਲਦੀ, ਇਹ ਹੈ ਸਾਰਾ ਦਿਨ ਨਸ਼ੇ 'ਚ ਧੁੱਤ ਰਹਿੰਦਾ ਗਾ। ਇਹਨੇ ਕਦੇ ਮੇਰੇ ਨਾਲ ਅੱਜ ਤੱਕ ਬੈਠ ਕੇ ਕੋਈ ਗੱਲਬਾਤ ਕੀਤੀ ਹੈ? ਜਦੋਂ ਜੀ ਕਰਦਾ ਕੁੱਟਣ ਬੈਠ ਜਾਂਦਾ ਬਸ।
ਦੇਖ, ਤੂੰ ਨਾ ਹੁਣ ਮਨ ਨਾ ਐ ਹੌਲਾ ਕਰ। ਮੈਂ ਕੋਈ ਗੱਲ ਨਹੀਂ, ਆਪਾਂ ਬਹਿ ਕੇ ਇਹਨੂੰ ਵੀ ਸਮਝਾਵਾਂਗੇ, ਆਪਾਂ ਵੀਰੇ ਨਾਲ ਵੀ ਗੱਲ ਕਰਾਂਗੇ। ਹੈਂ, ਜੇਕਰ ਬਿਨਾਂ ਗੱਲ ਕੀਤੇ ਕਿਸੇ ਗੱਲ ਦਾ ਮਸਲਾ ਹੁੰਦਾ ਹੱਲ? ਮੈਨੂੰ ਐ ਦੱਸ।
ਮੈਂ ਸਭ ਕੁਝ ਬਰਦਾਸ਼ਤ ਕਰ ਲੂੰਗੀ, ਪਰ ਦੁੱਖ ਤਾਂ ਮੈਨੂੰ ਇਹ ਚੀਜ਼ ਦਾ ਵੀ ਮੇਰੇ ਵੀਰੇ ਨੇ ਵੀ ਮੇਰਾ ਸਾਥ ਨਹੀਂ ਦਿੱਤਾ ਹੈਗਾ।
ਮੇਰੀ ਗੱਲ ਸੁਣ, ਵੀਰੇ ਦਾ ਕੋਈ ਕਸੂਰ ਨਹੀਂ। ਜਿਹੋ ਜਿਹਾ ਬੰਦੇ ਨੂੰ ਦਿਖਾਇਆ ਜਾਂਦਾ ਨਾ ਮੂਹਰੇ ਹਨਾ, ਉਹੋ ਜਿਹਾ ਕੁਛ ਹੀ ਬੰਦਾ ਸੋਚਦਾ ਹੈ। ਦੇਖ, ਤੂੰ ਆਪਣਾ ਹੌਸਲਾ ਨਾ ਛੱਡ। ਦੇਖ, ਆਪਾਂ ਦੋਹੇ ਜਾਣੀਆਂ ਮਿਲ ਕੇ ਨਾ ਵੀਰੇ ਨੂੰ ਸਾਰੀ ਗੱਲਬਾਤ ਦੱਸਾਂਗੇ, ਸਾਰੀ ਗੱਲਬਾਤ ਸਮਝਾਵਾਂਗੇ ਉਹਨਾਂ ਨੂੰ, ਫਿਰ ਪਤਾ ਲੱਗੂ ਵੀ ਮੇਰੀ ਭੈਣ ਦਾ ਕਸੂਰ ਹੈ, ਕਿਹਦਾ ਕਸੂਰ ਹੈ।
ਹੁਣ ਉਹ ਕਹਿ ਤਾਂ ਗਿਆ ਮੈਨੂੰ, ਕਹਿੰਦਾ ਅਸੀਂ ਤੇਰੇ ਕਣੀਓ ਮਰ ਗਏ, ਤੂੰ ਸਾਡੇ ਕਣੀਓ ਮਰ ਗਈ।
ਕਮਲੀਏ, ਐ ਥੋੜੀ ਕਿਤੇ ਦੇਖ ਲਾ ਨਹੁੰ ਨਾਲ ਮਾਸ ਟੁੱਕਦੇ ਹੁੰਦੇ ਨੇ, ਐ ਨਹੀਂ ਹੁੰਦਾ ਹੁੰਦਾ। ਕਹਿ ਗਿਆ ਫਿਰ ਵੀ ਉਹ ਤੇਰੇ ਬਿਨਾਂ ਰਹਿ ਪਊਗਾ? ਜੇ ਅੱਜ ਉਹਨੂੰ ਮੈਂ ਸੁਨੇਹਾ ਭੇਜਾਂ ਨਾ ਵੀ ਤੇਰੀ ਭੈਣ ਇਹੋ ਜਿਹੀ, ਉਹ ਆਊਗਾ ਨਾ? ਆਊਗਾ। ਕਿਉਂ ਤੂੰ ਆਪਦਾ ਮਨ ਇੰਨਾ ਉਹ ਕਰ ਰੱਖਿਆ ਹੈ? ਕਿਉਂ ਤੂੰ ਇੰਨੀ ਉਹ ਹੋਈ ਪਈ ਹੈ? ਹੈਂ, ਇੰਨਾ ਨਾ ਦੇਖ। ਜੇ ਤਾਂ ਦੇਖ ਮੇਰੀ ਭੈਣ ਮੇਰੀ ਮੰਨਦੀ ਹੈ ਤੂੰ ਹਨਾ, ਤਾਂ ਅੱਜ ਤੋਂ ਬਾਅਦ ਰੋਣਾ ਧੋਣਾ ਬਿਲਕੁਲ ਬੰਦ ਕਰ ਦੇ। ਮੈਂ ਵੀ ਤਾਂ ਤੇਰੇ ਨਾਲ ਆ, ਮੈਨੂੰ ਕਿਹੜਾ ਬੀਬੀ ਬੋਲਦੀ ਨਹੀਂ? ਫਿਰ ਹੁਣ ਕਿਹਦੇ ਆਸਰੇ ਕੱਟੀਏ? ਇੱਕ ਦੂਜੇ ਦੇ ਆਸਰੇ ਕੱਟੀ ਜਾਂਦੀ ਹੈ ਨਾ।
ਚੱਲ ਮੈਂ ਤਾਂ ਫਿਰ ਵੀ ਕਿਸਮਤ ਦਾ ਮੰਨ ਕੇ ਚੱਲ ਪਈ ਸੀਗੀ, ਕੋਈ ਗੱਲ ਨਹੀਂ ਹੈਗੀ। ਕੀ ਕਰਾਂ ਹੁਣ, ਮੈਂ ਬੇਵਸ ਹੋ ਚੁੱਕੀ ਹਾਂ ਜਮਾਂ।
ਤੂੰ ਕਿਉਂ ਮਨ ਇੰਨਾ ਛੱਡਿਆ ਹੋਇਆ ਹੈ? ਕਿਉਂ ਇੰਨਾ ਦਿਲ ਛੱਡੀ ਬੈਠੀ ਹੈ? ਜਮੀ ਨਾ ਸੋਚ। ਦੇਖ, ਹੁਣ ਜੇ ਤੂੰ ਮੈਨੂੰ ਆਪਦੀ ਭੈਣ ਸਮਝਦੀ ਹੈ ਨਾ, ਜਮੀ ਨਾ ਇਹ ਗੱਲ ਤੂੰ ਸੋਚ ਵੀ ਤੇਰੇ ਦਿਲ 'ਚ ਇਹ ਗੱਲਾਂ ਕੱਢ ਦੇ। ਕੋਈ ਗੱਲ ਨਹੀਂ, ਆਪਾਂ ਬਹਿ ਕੇ ਸਮਝਾਵਾਂਗੇ। ਜੇ ਉਹ ਸਮਝਾਵਾਂਗੇ ਤਾਂ ਉਹ ਆਪੇ ਸਮਝ ਜੂਗਾ। ਚੱਲ ਚੱਲ ਮੇਰੀ ਭੈਣ, ਬਸ ਕਰ ਤੂੰ, ਬਥੇਰਾ ਰੋ ਲਈ ਹਨਾ। ਚੱਲ ਤੂੰ ਹੁਣ ਐਂ ਕਰ, ਪੈ ਜਾ, ਆਰਾਮ ਕਰ, ਮੈਂ ਤੇਰੇ ਲਈ ਨਾ ਕੁਛ ਨਾ ਕੁਛ ਬਣਾ ਕੇ ਲਿਆਉਂਦੀ ਹਾਂ।
ਚੱਲ ਚੱਲ ਪੈ ਜਾ ਹੁਣ, ਰੋਈ ਨਾ ਜਾਈ, ਆਰਾਮ ਕਰ ਲਈ, ਫੇਰ ਜ਼ਿਆਦਾ ਸਿਹਤ ਖਰਾਬ ਹੋ ਜੂਗੀ ਤੇਰੀ।
ਬੇਬੇ, ਤੂੰ ਤਾਂ ਮਰੀ ਸੀ, ਮੈਨੂੰ ਵੀ ਨਾਲ ਹੀ ਲੈ ਜਾਂਦੀ। ਮੇਰੀ ਕਿਸਮਤ 'ਚ ਕਿਉਂ ਐਨੇ ਦੁੱਖ ਲਿਖੇ ਨੇ ਰੱਬ ਨੇ?
ਨਹੀਂ ਬਾਪੂ, ਨਹੀਂ ਨਹੀਂ ਬਾਪੂ, ਨਹੀਂ ਨਹੀਂ।
ਤੂੰ ਮੇਰੀ ਧੀ ਦੀ ਜ਼ਿੰਦਗੀ ਰੋਲਤੀ। ਮੈਂ ਤਾਂ ਫੁੱਲਾਂ ਵਾਂਗੂ ਪਾਲੀ ਸੀ, ਤੈਂ ਨਸ਼ੇੜੀ ਨਾਲ ਵਿਆਹ ਕੇ ਉਹਦੀ ਜ਼ਿੰਦਗੀ ਬਰਬਾਦ ਕਰਤੀ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੈਂ ਕਦੇ ਜਾ ਕੇ ਉਹਦਾ ਪਤਾ ਲਿਆ ਕਿ ਕਿਹੜੀ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰ ਰਹੀ ਆ ਉਹ? ਤੇਰੇ ਵਰਗੇ ਨਲਾਇਕ ਪੁੱਤ ਨੂੰ ਤਾਂ ਮੈਂ ਵੈਸੇ ਹੀ ਚੰਗਾ ਸੀ, ਜਾਂ ਮੇਰੀ ਇੱਕ ਧੀ ਹੋਰ ਹੁੰਦੀ ਬੇਟਾ, ਤੈਂ ਤਾਂ ਉਹਨੂੰ ਬਰਬਾਦ ਕਰਤਾ।
ਮੈਨੂੰ ਲੱਗਦਾ ਹੈ ਕਿ ਜੱਸੀ ਭੈਣ ਬਹੁਤ ਵੱਡੀ ਮੁਸੀਬਤ ਵਿੱਚ ਹੈ। ਬਾਪੂ ਵੀ ਬਹੁਤ ਸੁਪਨੇ ਵਿੱਚ ਲੰਘ ਚੁੱਕਾ ਸੀ।
ਕੀ ਕਰੀ ਜਾਂਦੇ ਹੋ? ਕਿਹਦੀ ਗੱਲ ਕਰ ਰਹੇ ਹੋ?
ਜੱਸੀ ਦੀ ਗੱਲ ਕਰ ਰਿਹਾ ਸੀ।
ਕੀ ਹੋ ਗਿਆ ਜੱਸੀ ਨੂੰ?
ਯਾਰ, ਬਾਪੂ ਸੁਪਨੇ ਦੇ ਵਿੱਚ ਬਹੁਤ ਲਾਹਨਤਾਂ ਪਾ ਰਿਹਾ ਸੀ। ਮੈਨੂੰ ਐ ਲੱਗਦਾ ਹੈ ਵੀ ਜੱਸੀ ਠੀਕ ਨਹੀਂ ਹੈ।
ਭਲਾ ਤੁਸੀਂ ਕਮਲੇ ਹੋਏ ਹੋ? ਕਦੇ ਸੁਪਨੇ ਦੀਆਂ ਗੱਲਾਂ ਵੀ ਸੱਚ ਮੰਨੀ ਦੀਆਂ ਹੁੰਦੀਆਂ ਨੇ? ਜੱਸੀ ਠੀਕ ਠਾਕ ਹੈ, ਚੰਗੀ ਮੌਜਾਂ ਕਰਦੀ ਐ, ਐਸ਼ ਕਰਦੀ ਹੈ ਸੰਜਾ, ਉਹ ਕਾਹਦਾ ਫਿਕਰ ਹੈ ਤੁਹਾਨੂੰ?
ਨਹੀਂ, ਮੈਨੂੰ ਲੱਗਦਾ ਜੱਸੀ ਠੀਕ ਨਹੀਂ।
ਮੈਨੂੰ ਲੱਗਦੀ ਤੁਸੀਂ ਠੀਕ ਨਹੀਂ ਹੈਗੇ।
ਮੈਨੂੰ ਜਾਣਾ ਚਾਹੀਦਾ ਜਿੰਨਾ ਜਲਦੀ ਹੋ ਸਕੇ।
ਉਹ ਕਿਉਂ ਕਮਲੇ ਹੋਏ ਹੋ? ਇੱਕ ਸੁਪਨਾ ਆਇਆ ਤੇ ਇੰਨਾ ਫਿਕਰ ਕਰਨ ਲੱਗ ਗਏ ਹੋ। ਐਡੀ ਕੋਈ ਗੱਲਬਾਤ ਨਹੀਂ ਹੈਗੀ।
ਨਹੀਂ ਨਹੀਂ, ਮੈਂ ਜ਼ਰੂਰ ਜਾਊਂ। ਮੈਂ ਜੱਸੀ ਦਾ ਪਤਾ ਲੈਣ ਜ਼ਰੂਰ ਜਾਊਂ।
ਕੀ ਆਖਾਂ ਮੈਂ ਹੁਣ ਤੁਹਾਨੂੰ? ਇਹਦੇ ਚ ਪਤਾ ਨਹੀਂ ਕੀ ਕੀੜਾ ਉੱਠਿਆ ਜਾਂਦਾ। ਹੋਰ ਵੀ ਕੋਈ ਸਿਆਪਾ ਖੜਾ ਹੋ ਜੂ।
ਕਿਤੇ ਹੋਰ ਗੱਲ ਨਹੀਂ।
ਨਾਲ ਮੇਰੀ ਗੱਲ ਸੁਣੋ, ਚੁੱਪ ਕਰਕੇ ਬਹਿ ਜਾਓ, ਕਿਤੇ ਨਹੀਂ ਜਾਣਾ।
ਨਹੀਂ, ਮੈਨੂੰ ਜਾਣਾ ਹੈ। ਜਿੰਨਾ ਟਾਈਮ ਮੈਂ ਜਾ ਕੇ ਨਹੀਂ ਦੇਖਦਾ ਨਾ, ਓਨਾ ਟਾਈਮ ਮੇਰੇ ਦਿਲ ਨੂੰ ਤਸੱਲੀ ਨਹੀਂ ਹੁੰਦੀ।
ਤੁਸੀਂ ਕਿਉਂ ਨਹੀਂ ਮੰਨਦੇ?
ਮੈਂ ਜ਼ਰੂਰ ਜਾਣਾ। ਜਿੰਨਾ ਟਾਈਮ ਮੈਂ ਜਾਂਦਾ ਨਹੀਂ, ਓਨਾ ਟਾਈਮ ਮੇਰੇ ਦਿਲ ਨੂੰ ਤਸੱਲੀ ਨਹੀਂ ਹੁੰਦੀ।
ਜੱਸੀ ਭੈਣ, ਜੱਸੀ ਠੀਕ ਹੈ?
ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਪੈ ਗਏ?
ਬਸ ਵੀਰੇ ਆ ਗਏ। ਦੀਦੀ, ਭੈਣੇ ਗੱਲ ਸੁਣੀ।
ਹਾਂ, ਆ ਗਈ ਅਸੀਂ।
ਹੋਰ ਵੀਰੇ, ਅੱਜ ਕਿਵੇਂ ਰਾਹ ਭੁੱਲ ਗਿਆ ਤੈਨੂੰ?
ਉਹ ਕਮਲੀਏ, ਕਦੇ ਭੈਣਾਂ ਦੇ ਘਰ ਦੇ ਰਾਹ ਵੀ ਭੁੱਲੇ ਭਰਾਵਾਂ ਨੂੰ? ਐਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ?
ਆ ਲਓ ਪਾਣੀ ਲੈ ਲਓ। ਹਾਂ ਵੀਰੇ, ਠੀਕ ਠਾਕ।
ਮਸੀਂ ਗੇੜਾ ਮਾਰਿਆ।
ਬਸ ਕੰਮਕਾਰ ਬਹੁਤ ਜ਼ਿਆਦਾ ਹੋਏ ਪਏ ਆ।
ਕੀ ਗੱਲ ਵੀਰੇ, ਜਮੀ ਭੁੱਲ ਗਏ ਤੁਸੀਂ ਤਾਂ ਹੈ, ਗੇੜਾ ਹੀ ਨਹੀਂ ਮਾਰਿਆ ਹੈਗਾ ਮੁੜ ਕੇ।
ਨਹੀਂ ਨਹੀਂ ਜੱਸੀ, ਭੁੱਲੇ ਨਹੀਂ। ਭੈਣਾਂ ਦਾ ਘਰ ਕਦੇ ਭੁੱਲਿਆ ਜਾਂਦਾ? ਬਸ ਕੰਮਕਾਰ ਹੋਏ ਪਏ ਐਦਾਂ ਦੇ ਵੀ ਥੋੜ੍ਹਾ ਜਿਹਾ ਬਿਜੀ ਰਹਿੰਦਾ।
ਨਹੀਂ ਵੀਰੇ, ਗੇੜਾ ਮਾਰ ਲਿਆ ਕਰੋ, ਇਹਦਾ ਵੀ ਨਹੀਂ ਮਨ ਲੱਗਦਾ, ਸਾਰੀ ਦਿਹਾੜੀ ਤੁਹਾਨੂੰ ਯਾਦ ਕਰਦੀ ਰਹਿੰਦੀ ਹੈ।
ਖੈਰ ਸੁੱਖ ਦਾ ਹੈ?
ਠੀਕ ਹੈ ਬਸ। ਚਲ ਕੋਈ ਨਾ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਜੱਸੀ, ਠੀਕ ਹੈ ਤੂੰ? ਮੈਨੂੰ ਠੀਕ ਨਹੀਂ ਲੱਗ ਰਿਹਾ ਕੁਛ।
ਠੀਕ ਹੀ ਹੈ ਵੀਰੇ ਵੈਸੇ ਸਾਰਾ ਕੁਝ। ਵੀਰੇ, ਭਾਬੀ ਕਿਉਂ ਨਹੀਂ ਆਈ ਹੈਗੀ?
ਭਾਬੀ ਆਊਗੀ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਰਾਜੇ, ਹੋਰ ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ। ਹੋਰ ਸਿਹਤਾਂ ਠੀਕ ਨੇ?
ਠੀਕ ਠਾਕ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਹੈ?
ਆ ਦੇਖ ਲੈ ਇਹਨੇ ਕੀ ਕਰਤੂਤ ਹੰਡਾਈ ਹੈਗੀ।
ਕੀ ਗੱਲ ਹੋ ਗਈ
ਆ ਪੁੱਛ ਲੈ ਨਾ, ਆਪ ਹੀ ਪੁੱਛ ਲੈ।
ਜੱਸੀ? ਕੀ ਕਹਿ ਰਹੀ ਹੈ ਮਾਸੀ?
ਵੀਰੇ, ਮੈਂ ਕੀ ਦੱਸਾਂ ਹੁਣ, ਮੇਰਾ ਕਿਹੜਾ ਕਿਸੇ ਨੇ ਸੱਚ ਮੰਨਣਾ ਨਾਲੇ।
ਕਿਉਂ?
ਤੁਸੀਂ ਆਪ ਹੀ ਪੁੱਛ ਲਓ, ਇਹਨਾਂ ਨੂੰ ਹੀ ਪੁੱਛ ਲਓ, ਦੱਸ ਦੇਣਗੇ।
ਸਾਰੇ ਆਲੇ ਦੁਆਲੇ ਸਾਡੀ ਇੰਨੀ ਬਣੀ ਹੋਈ ਆ ਰਾਜੇ, ਇਹਨੇ ਕੀ ਕੀਤਾ, ਇਹੋ ਜਿਹੀ ਕਰਤੂਤ ਕੀਤੀ ਆ, ਬਸ ਪੁੱਛਣਾ, ਅਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਹੈਗੇ।
ਉਹ ਮਾਸੀ, ਕਹੇ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਭਾਈ ਸੱਚ ਹੀ ਕਰ ਰਹੇ ਹਾਂ ਗੱਲਾਂ, ਜੋ ਕਹਿ ਰਹੇ ਹਾਂ ਸੱਚ ਕਹਿ ਰਹੇ।
ਨਹੀਂ, ਜੱਸੀ ਤਾਂ ਬੜੀ ਸਿਆਣੀ ਹੈ, ਜੱਸੀ ਐ ਨਹੀਂ ਕਦੇ ਵੀ ਕੋਈ।
ਸਿਆਣੀ ਤਾਂ ਹੈਗੀ ਆ ਬਥੇਰਾ, ਇਹਨੇ ਕੁਛ ਕੀਤਾ, ਆਪ ਹੀ ਪੁੱਛ ਲਓ ਤੁਸੀਂ। ਮਾਰ ਕੇ ਜ਼ਹਿਰ ਖਾ, ਸਾਡਾ ਇੰਨਾ ਇੱਥੇ ਪੁੱਛਣਾ, ਇੰਨਾ ਜਲੂਸ ਕੱਢਿਆ ਗਿਆ ਇਹਨੇ, ਕੋਈ ਅੰਤ ਨਹੀਂ।
ਕੁੱਟ-ਕੁੱਟ ਕੇ ਮੇਰੇ ਹੱਡ ਤੋੜਤੇ ਸਾਰੇ। ਮੈਂ ਆਪਦੀ ਜ਼ਿੰਦਗੀ ਖਤਮ ਕਰਨ ਲੱਗੀ ਸੀਗੀ, ਹੋਰ ਮੇਰੇ ਲਈ ਕੋਈ ਚਾਰਾ ਨਹੀਂ ਹੈਗਾ ਸੀਗਾ ਬਸ।
ਨਹੀਂ, ਇਹੋ ਜਿਹਾ ਕੀ ਇੱਥੇ ਤੈਨੂੰ ਤਕਲੀਫ ਆ? ਪਹਿਲਾਂ ਮੈਨੂੰ ਐਂ ਦੱਸ, ਸਾਰਾ ਕੁਝ ਆਪਣੇ ਘਰ 'ਚ ਆ, ਹੈਂ? ਕਿਸੇ ਗੱਲ ਦੀ ਕੋਈ ਕਮੀ ਹੈਗੀ ਆ? ਕਾਹਦੇ ਵਾਸਤੇ ਤੂੰ ਆਪਣੀ ਜ਼ਿੰਦਗੀ ਖਤਮ ਕਰਨ ਲੱਗੀ ਸੀ?
ਵੀਰੇ, ਇਹਦੀਆਂ ਗੱਲਾਂ 'ਚ ਨਾ ਆਇਓ।
ਅਸੀਂ ਤੈਨੂੰ ਕੀ ਕਹਿੰਦੇ ਆ?
ਇਹ ਤੁਹਾਡੇ ਸਾਹਮਣੇ ਹੁਣ ਸਹੀ ਬਣਦੇ ਨੇਗੇ, ਮੈਨੂੰ ਪਤਾ ਬਾਅਦ ਚੋਂ ਜਿਹੜਾ ਮੇਰੇ ਨਾਲ ਸਲੂਕ ਕਰਦੇ ਨੇ।
ਜਗਤਾਰ, ਇਹ ਕੀ ਗੱਲ?
ਕੀ ਗੱਲ ਆ?
ਦੇਣੀ ਸ਼ਰਾਬ?
ਓ ਯਾਰਾਂ ਦਾ ਤਾਂ ਦਿਨੇ ਸ਼ਰਾਬ ਨਾਲ ਸ਼ੁਰੂ ਹੁੰਦਾ। ਔਰ ਤੂੰ ਦੱਸ, ਘਰੇ ਠੀਕ ਠਾਕ ਆ?
ਹਾਂ ਹਾਂ, ਠੀਕ।
ਚਾਹ ਚੂਹ ਪਈ ਆ ਬੀਬੀ?
ਆਹ ਕੁਛ ਹੀ ਸ਼ੁਰੂ ਹੁੰਦਾ ਇਹਨਾਂ ਦਾ, ਸਾਰਾ ਦਿਨ ਇਹੀ ਕੁਛ ਰਹਿੰਦਾ। ਜੇ ਬੋਲਦੀ ਆ ਤਾਂ ਕੁੱਟਣ ਪੈ ਜਾਂਦੇ ਨੇ ਮੈਨੂੰ।
ਕੁੱਟਣ ਨੂੰ ਦੱਸ ਕੀ ਤੇਰੇ ਗੋਲਾ ਮਾਰਿਆ ਸੀ? ਕੀ ਕੁੱਟਿਆ ਤੈਨੂੰ?
ਇਹ ਤਾਂ ਸਾਰਾ ਦਿਨ ਬਸ ਇਹਨਾਂ ਦੀ ਤਾਂ ਹੀ ਚੱਲਦੀ ਰਹਿੰਦੀ ਹੈ ਭਾਈ।
ਮੇਰਾ 2 ਲੱਖ ਰੁਪਇਆ ਲਵਾਤਾ, ਦਵਾਈ ਪੀ ਕੇ ਬੈਠ ਗਈ, 4-5 ਦਿਨ ਹੋ ਗਏ ਨੇ, ਪਤਾ ਤੈਨੂੰ?
ਤਾਂ ਗੱਲ ਕਰ, ਅਸੀਂ ਟਾਈਮ ਤੇ ਲੈ ਗਏ ਇਹਨੂੰ ਚੱਕ ਕੇ, ਨਾਲ ਦੀ ਨਾਲ ਬਚਾ ਲਈ, ਨਹੀਂ ਤਾਂ ਬਹੁਤ ਔਖਾ ਹੋ ਜਾਂਦਾ।
ਸਾਡਾ ਤਾਂ ਕਰਾਦਾ ਦੀ ਨਾ ਝੁੱਗਾ ਚੌੜੇ ਨੇ ਕਾਲਾ ਮੂੰਹ ਕਰਾਦਾ ਸਾਡਾ ਉਰੇ, ਪਤਾ ਕਿੰਨੀ ਚਿਰ ਪਿੰਡ 'ਚ ਸਾਡੀ ਇਹਨੇ ਖੇ ਕਰਕੇ ਰੱਖਦਾ ਸੀ ਸਾਨੂੰ।
ਇੱਜ਼ਤ ਤਾਂ ਪਤਾ ਲੱਗਦਾ ਹੀ ਹੈ।
ਚੱਲ ਚੰਗਾ ਭਾਈ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਤਾਂ ਕਿਸੇ ਦੇ ਜਾ ਕੇ ਆਉਣਾ, ਭੋਗ ਤੇ ਜਾ ਕੇ ਆਉਣਾਗਾ।
ਇਹਨੂੰ ਪੁੱਛ ਲੈ, ਜੇ ਤੇਰੇ ਆਰਾਮ ਨਾਲ ਰਹਿਣਾ ਉਰੇ ਰਹਿ ਜਾ, ਨਹੀਂ ਆਪਦੀ ਨੂੰ ਲੈ ਜਾ।
ਕੋਈ ਨਹੀਂ, ਕਰ ਲਾਂਗੇ ਗੱਲ ਇਹਦੀ। ਜੱਸੀ, ਇਹ ਸਭ ਕਿਉਂ ਹੋ ਰਿਹਾ ਹੈ?
ਵੀਰੇ, ਮੈਂ ਤਾਂ ਆਪ ਪੁੱਛਦੀ ਆ ਵੀ ਮੇਰਾ ਕਸੂਰ ਕੀ ਹੈ, ਮੈਂ ਕਾਸ ਚੀਜ਼ ਦੀ ਸਜ਼ਾ ਕੱਟ ਰਹੀ ਹਾਂਗੀ। ਉੱਥੇ ਵੀ ਮੇਰੇ ਨਾਲ ਇਹੀ ਕੁਛ ਹੋਇਆ, ਮੇਰੀ ਕਿਸੇ ਨੇ ਨਹੀਂ ਸੁਣੀ ਹੈਗੀ, ਇੱਥੇ ਵੀ ਮੇਰੇ ਨਾਲ ਇਹੀ ਕੁਛ ਹੁੰਦਾ।
ਚੱਲ
ਭਾਈ, ਤੁਹਾਨੂੰ ਤਾਂ ਜ਼ਿਆਦਾ ਪਤਾ ਹੋਊਗਾ।
ਵੀਰੇ, ਪਤਾ ਤਾਂ ਹੈਗਾ, ਹੁਣ ਕੀ ਦੱਸਾਂ। ਹੁਣ ਇੱਥੇ ਦੀ ਤਾਂ ਤੈਨੂੰ ਇਹਨੇ ਸਾਰੀ ਦੱਸਤੀ ਹੈ, ਪਰ ਉੱਥੇ ਜੋ ਕੁਛ ਇਹਦੇ ਨਾਲ ਹੋਇਆ। ਤੂੰ ਬਸ ਕਰ ਜੱਸੀ, ਕਿੰਨਾ ਕੁ ਚਿਰ ਸਹਿ ਲੇਂਗੀ? ਅੱਜ ਨਾ ਵੀਰੇ ਨੂੰ ਦੱਸਾਂਗੇ ਤਾਂ ਵੀਰੇ ਨੂੰ ਪਤਾ ਕਿਵੇਂ ਲੱਗੂਗਾ?
ਖੁੱਲ੍ਹ ਕੇ ਦੱਸੋ ਕੀ ਗੱਲ ਹੈ ਜੱਸੀ।
ਵੀਰੇ, ਮੈਂ ਦੱਸੂ ਤਾਂ ਜੇ ਮੇਰੀ ਗੱਲ ਦਾ ਯਕੀਨ ਕਰੇਗਾ।
ਜੱਸੀ, ਇੱਕ ਗੱਲ ਮੈਨੂੰ ਦੱਸ, ਇਹ ਤੇਰੀ ਸੱਸ ਕਾਫੀ ਮੰਦਾ ਚੰਗਾ ਬੋਲ ਕੇ ਗਈ ਹੈ, ਇਹ ਕੀ ਗੱਲਬਾਤ ਕੀ ਹੈ? ਜੇ
ਵੀਰੇ, ਇਹਦਾ ਤਾਂ ਰੋਜ਼ ਦਾ ਹੀ ਇਹੀ ਹਾਲ ਹੈ।
ਦੇਖ ਜੱਸੀ, ਕੋਈ ਉਨੀ ਨਿੱਕੀ ਗੱਲ ਬਾਅਦ ਚ ਨਿਕਲੇ, ਉਹ ਮੈਂ ਬਰਦਾਸ਼ਤ ਨਹੀਂ ਕਰੂੰਗਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀਰੇ।
ਕੋਈ ਗੱਲ ਤਾਂ ਹੋਣੀ ਹੈ। ਨਾਲੇ ਜੱਸੀ, ਗੱਲ ਸੁਣ, ਜਦੋਂ ਮੈਂ ਤੇਰੀ ਮਸ਼ੀਨ ਠੀਕ ਕਰ ਰਿਹਾ ਸੀ ਪਿੰਡ, ਉਦੋਂ ਤੇਰੀ ਮਸ਼ੀਨ ਦੇ ਵਿੱਚੋਂ ਇੱਕ ਚਿੱਠੀ ਲੱਭੀ ਮੁੰਡੇ ਦੀ।
ਚਿੱਠੀ?
ਹਾਂ ਹਾਂ, ਚਿੱਠੀ।
ਮੇਰੀ ਮਸ਼ੀਨ ਚੋਂ?
ਹਾਂ ਹਾਂ, ਮੈਂ ਫੇਰ ਵੀ ਬਰਦਾਸ਼ਤ ਕੀਤਾ।
ਨਹੀਂ ਵੀਰੇ, ਇਹ ਤੇਰੀ ਕੋਈ ਗਲਤ ਫਹਿਮੀ ਹੈ। ਮੇਰੀ ਮਸ਼ੀਨ 'ਚ ਚਿੱਠੀ ਕਿੱਥੋਂ ਆ ਗਈ?
ਮੈਨੂੰ ਕੀ ਪਤਾ ਇਸ ਗੱਲ ਦਾ, ਇੱਥੇ ਕੋਈ ਗੱਲਬਾਤ ਹੋ ਗਈ ਤੇ ਮੈਂ ਬਰਦਾਸ਼ਤ ਨਹੀਂ ਕਰੂੰਗਾ ਕੋਈ ਗੱਲ।
ਨਹੀਂ ਵੀਰੇ, ਮੈਂ ਮਰ ਸਕਦੀ ਹਾਂ, ਪਰ ਤੇਰੀ ਗਰਦਨ ਇਸ ਗੱਲ ਕਣੀ ਨਹੀਂ ਮੈਂ ਝੁਕਾ ਸਕਦੀ ਹੈਗੀ।
ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਨੂੰ ਇੰਨਾ ਟਾਈਮ ਹੋ ਗਿਆ ਇਹਦੇ ਨਾਲ ਹੁਣ ਰਹਿੰਦੀ ਨੂੰ, ਕੋਈ ਗੱਲ ਹੁੰਦੀ ਮੈਨੂੰ ਨਾ ਪਤਾ ਲੱਗਦੀ।
ਫਿਰ ਇੱਥੇ ਇੰਨਾ ਕਾਟੋ ਕਲੇਸ਼ ਕਿਵੇਂ ਹੋ ਰਿਹਾ ਹੈ?
ਵੀਰੇ, ਨਾਲੇ ਚਿੱਠੀ ਦੀ ਗੱਲ ਤੂੰ ਅੱਜ ਦੱਸੀ ਹੈ ਮੈਨੂੰ, ਪਹਿਲਾਂ ਕਿਉਂ ਨਹੀਂ ਮੇਰੇ ਲਈ ਵੀ ਗੱਲ ਕੀਤੀ ਹੈਗੀ ਤੈਨੇ?
ਉਹ ਭਾਈ, ਭਰਾ ਕੀ ਕਰ ਰਿਹਾ?
ਤਾਂ ਹੀ ਮੇਰੀ ਜ਼ਿੰਦਗੀ ਬਰਬਾਦ ਕਰਤੀ, ਮੇਰੇ ਬਿਨਾਂ ਗੱਲ ਸੁਣੇ, ਮੇਰੀ ਗੱਲ ਵੀ ਨਹੀਂ ਸੁਣੀ ਹੈਗੀ। ਭਾਬੀ ਨੇ ਜਿਵੇਂ ਕਹਿਤਾ ਉਵੇਂ ਕਰ ਲਿਆ। ਇਹ ਗੱਲ ਹੀ ਉਹੀ ਹੈ ਮੈਨੂੰ ਲੱਗਦਾ।
ਬਸ।
ਦੱਸਣਾ ਹੀ ਪੈਣਾ ਹੁਣ ਤਾਂ।
ਮੈਂ ਤੈਨੂੰ ਕਿਹਾ ਨਹੀਂ ਵੀ ਜਿੰਨਾ ਚਿਰ ਤੂੰ ਗੱਲ ਖੋਲ ਕੇ ਨਹੀਂ ਨਾ ਕਰੇਂਗੀ, ਉਨਾ ਚਿਰ ਤੇਰਾ ਕੋਈ ਉਹ ਨਹੀਂ।
ਤੂੰ ਦੱਸ ਕੁੜੀਏ, ਖੁੱਲ੍ਹ ਕੇ ਦੱਸ। ਮੈਨੂੰ ਪਤਾ ਜੱਸੀ ਡਰੀ ਹੋਈ ਹੈ ਇਹਨਾਂ ਤੋਂ, ਪਤਾ ਨਹੀਂ ਕੀ ਕੀ ਹੋਇਆ।
ਵੀਰੇ, ਬਹੁਤ ਕੁਝ ਹੋਇਆ ਹੈ। ਇੰਨਾ ਕੁਛ ਤੇਰੀ ਭੈਣ ਨੇ ਸਹਿਆ ਨਾ, ਕੋਈ ਹੋਰ ਹੁੰਦੀ ਤਾਂ ਨਹੀਂ ਸਹਿ ਸਕਦੀ ਸੀ।
ਦੇਖ ਵੀਰੇ, ਜਿਸ ਦਿਨ ਅਸੀਂ ਬਾਜ਼ਾਰ ਗਏ ਸੀ, ਮੇਰੇ ਤੋਂ ਪੈਸੇ ਮੰਗੇ ਸੀਗੇ ਸਮਾਨ ਲਿਆਉਣ ਵਾਸਤੇ।
ਹਾਂ।
ਜੇ ਮੈਂ ਪੁੱਛਿਆ ਤਾਂ ਮੈਨੂੰ ਕਹਿੰਦੀ ਤੇਰੇ ਵੀਰੇ ਨੂੰ ਨਹੀਂ ਦੱਸਣਾ, ਐ ਨਹੀਂ ਕਰਨਾ, ਉਹ ਨਹੀਂ ਕਰਨਾ ਹੈਗਾ। ਮੈਨੂੰ ਲੱਗਦਾ ਇਹ ਉਹਨੇ ਆਪ ਬਚਣ ਲਈ ਮੈਨੂੰ ਬਦਨਾਮ ਕੀਤਾ, ਤਾਂ ਹੀ ਮੇਰੀ ਜ਼ਿੰਦਗੀ ਬਰਬਾਦ ਕਰਤੀ, ਜਮਾਂ ਨਰਕ ਬਣਾ ਕੇ ਰੱਖਤੀ ਮੇਰੀ ਜ਼ਿੰਦਗੀ।
ਅੱਛਾ, ਇਹ ਗੱਲਾਂ ਹੋਣਗੀਆਂ ਕਦੇ ਮੈਂ ਸੋਚ ਵੀ ਨਹੀਂ ਸਕਦਾ ਸੀ।
ਮੈਂ ਤਾਂ ਹੀ ਤਾਂ ਬਾਰ-ਬਾਰ ਪੁੱਛਦੀ ਰਹੀ ਹਾਂ ਵੀ ਮੈਨੂੰ ਕੋਈ ਦੱਸ ਦਿਓ ਵੀ ਮੇਰਾ ਕਸੂਰ ਕੀ ਹੈ। ਮੈਨੂੰ ਕਿਸੇ ਨੇ ਨਹੀਂ ਦੱਸਿਆ ਵੀ ਮੇਰਾ ਕਸੂਰ ਕੀ ਹੈਗਾ।
ਸਾਲਾ ਆਪਣਾ ਹੀ ਸਿੱਕਾ ਖੋਟਾ ਨਿਕਲਿਆ। ਸੰਦੀਪ ਨੂੰ ਤਾਂ ਮੈਂ। ਮਾਸੀ, ਮਾਸੀ,
ਹਾਂ ਭਾਈ, ਹਾਂ ਭਾਈ, ਦੱਸ ਕੀ ਗੱਲ ਆ?
ਨਾਲੇ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਕੁੜੀ ਦੀਆਂ ਕਰਤੂਤਾਂ ਮਾੜੀਆਂ ਨੇ। ਕਰਤੂਤਾਂ ਕੁੜੀ ਦੀਆਂ ਮਾੜੀਆਂ ਨਹੀਂ, ਕਰਤੂਤਾਂ ਤੁਹਾਡੀਆਂ ਮਾੜੀਆਂ ਨੇ।
ਫਿਰ ਮਾੜੀਆਂ ਹੀ ਨੇ। ਸਾਡੀਆਂ ਕਿਉਂ ਮਾੜੀਆਂ ਨੇ?
ਬੁਲਾ ਜਗਤਾਰ ਨੂੰ। ਆ ਆਉਂਦਾ, ਦਨੀ ਸ਼ਰਾਬਾਂ ਪੀਂਦੇ ਹੋ, ਕਰਤੂਤਾਂ ਸਾਡੀਆਂ ਮਾੜੀਆਂ ਨੇ।
ਕੀ ਹੋ ਗਿਆ ਬੀਬੀ, ਕੀ ਗੱਲ ਹੋ ਗਈ?
ਆ ਸੁਣ ਲੈ ਭਾਈ ਕੀ ਕਹੀ ਜਾਂਦਾਗਾ, ਆ ਸੁਣ ਲੈ।
ਹਾਂ ਬੋਲ, ਕੀ ਆ?
ਤੂੰ ਰੋਜ਼ ਕੁੜੀ ਨੂੰ ਕੁੱਟਦਾ ਮਾਰਦਾ ਹੈ।
ਕੀ ਆ?
ਇਹ ਗੱਲ ਕਹਿੰਦੇ ਸੀ ਕਿ ਕੁੜੀ ਨੂੰ ਲੈ ਜਾ, ਮੈਂ ਹੁਣ ਕੁੜੀ ਨੂੰ ਆਪ ਲੈ ਕੇ ਜਾਊਂਗਾ।
ਹਾਂ, ਫੇਰ ਲੈ ਜਾ, ਹੁਣ ਲੈ ਜਾ,
ਤੂੰ ਲੈ ਜਾ, ਲੈ ਜਾ, ਲੈ ਜਾ,
ਲੈ ਜਾਂਗੇ,
ਲੈ ਜਾ।
ਲੈ ਜਾ, ਵੀਰ ਸੜ ਕੇ ਲੈ ਜਾ।
ਲੈ ਜਾਂਗੇ।
ਵੱਡਾ ਕੁੜੀ ਵਾਲਾ ਹੋਇਆ ਇਹ।
ਚੱਲ ਕੁੜੀਏ, ਚੱਲਦੇ ਆਂ। ਇਹਨਾਂ ਮਲੰਗਾਂ ਦੇ ਕੀ ਕਰਨਾ ਰਹਿ ਕੇ ਤੁਸੀਂ?
ਲੈ ਜਾ ਬੀਬੀ,
ਵੀਰੇ, ਜੇ ਇਹ ਜਾਊਗੀ ਮੈਂ ਵੀ ਤੁਹਾਡੇ ਨਾਲ ਜਾਊਂਗੀ।
ਜਾ ਜਾ, ਤੂੰ ਵੀ ਜਾ।
ਜਾ ਵਗ ਜਾ, ਵਗ ਜਾ, ਜਾ ਦੋਈ ਵਗ ਜਾ,
ਤੁਹਾਡੀ ਜ਼ਿੰਦਗੀ ਖਰਾਬ ਕਰ ਰੱਖੀ ਹੈ ਇਹਨਾਂ ਨੇ।
ਜਾਣ ਦੇ, ਜਾਣ ਦੇ ਬੀਬੀ, ਜਾਣ ਦੇ।
ਜਾ ਵਗ ਜਾ, ਵਗ ਜਾ, ਦੋਈ ਵਗ
ਚਲ ਆ ਜਾ।
ਖਾ ਲਓ, ਖਾ ਲਓ। ਚੱਲ ਚੱਲ, ਪਿਆਉਣੀ ਆ ਪਾਣੀ ਵੀ ਤੁਹਾਨੂੰ। ਆ ਹੁਣ ਕੀ ਕਾਂਡ ਕਰਤਾ ਇਹਨੇ? ਲੈ ਨਹੀਂ ਰਹਿਣ ਦਿੱਤਾ ਉੱਥੇ ਇਹਨੂੰ।
ਬਸ ਸੰਦੀਪ ਬਸ, ਇਹ ਸਭ ਤੇਰੀਆਂ ਕਰਤੂਤਾਂ ਨੇ।
ਕਿਉਂ, ਕੀ ਗੱਲ? ਲੱਗਦਾ
ਚਿੱਠੀਆਂ ਤੂੰ ਲਿਖਦੀ ਸੀ
ਲੱਗਦਾ ਹੁਣ ਇਹਨੇ ਮੇਰੇ ਤੇ ਕੰਨ ਭਰਤੇ ਤੁਹਾਡੇ।
ਬਾਜ਼ਾਰ ਦੇ ਵਿੱਚ, ਬਾਹਾਂ 'ਚ ਬਾਹਾਂ ਤੂੰ ਪਾਉਂਦੀ ਸੀ ਮੁੰਡਿਆਂ ਦੇ।
ਅੱਛਾ, ਹੋਰ ਕੁਝ ਰਹਿੰਦਾ ਕਰਨ ਵਾਲਾ ਹਨਾ?
ਜਦੋਂ ਮੇਰੀ ਜ਼ਿੰਦਗੀ ਬਰਬਾਦ ਕਰਤੀ, ਹੁਣ ਮੈਂ ਕੀ ਕੀ ਲੁਕਾਉਂਗੀ ਭਾਬੀ?
ਨਹੀਂ, ਤੇਰੀ ਜ਼ਿੰਦਗੀ ਤਾਂ ਬਰਬਾਦ ਹੋ ਗਈ, ਤੂੰ ਸਾਡੀ ਕਿਉਂ ਕਰਦੀ ਏ?
ਇਸ ਘਰ ਦੇ ਵਿੱਚ ਹੁਣ ਤੂੰ ਨਹੀਂ, ਇਹ ਰਹਿਣਗੇ।
ਵਾਹ ਵਾਹ, ਸ਼ਾਬਾਸ਼ ਏ ਤੇਰੇ। ਕਲਮੋਹੀ ਆਪਦਾ ਘਰ ਤਾਂ ਪੱਟੇ, ਹੁਣ ਮੇਰਾ ਵੀ ਪੱਟ ਦੇ।
ਤੇਰਾ ਘਰ ਹੁਣ ਪੱਟਾ ਜਾਊਗਾ ਸਾਲਿਆ। ਤੂੰ ਬਹੁਤ
ਬਸ ਵੀਰੇ, ਛੱਡ ਦੇ, ਛੱਡ ਦੇ, ਛੱਡ ਦੇ, ਬਸ ਵੀਰੇ, ਬਸ। ਛੱਡ ਦੇ, ਛੱਡ, ਛੱਡ ਦੇ ਵੀਰੇ, ਬਸ ਵੀਰੇ, ਬਸ ਛੱਡ, ਬਸ ਬਸ, ਛੱਡ ਦੇ, ਛੱਡ ਦੇ, ਤੇਰੇ ਮੂਹਰੇ ਹੱਥ ਜੋੜਦੀ ਆ, ਛੱਡ ਦੇ।
ਨਹੀਂ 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 ਨਹੀਂ, ਹੁਣ ਇਹਨੂੰ ਘਰੋਂ ਕੱਢਣਾ ਆਪਾਂ ਨੇ। ਚੱਲ।
ਨਹੀਂ ਜੋੜਦੇ, ਹੁਣ ਤੂੰ ਕੀ ਹੱਥ ਜੋੜਦੀ ਐ?
ਜੇ ਤੂੰ ਇਹਨੂੰ ਘਰੋਂ ਕੱਢਤਾ, ਤੇਰੇ ਤੇ ਇਹਦੇ ਚ ਕੀ ਫਰਕ ਰਹਿ ਗਿਆ? ਇਹਨੇ ਮੈਨੂੰ ਘਰੋਂ ਕੱਢਿਆ ਸੀ, ਤੂੰ ਹੁਣ ਇਹਨੂੰ ਕੱਢ ਦੇ ਵੀਰੇ।
ਇਹ ਸਾਲੀ ਨੇ ਬਹੁਤ।
ਨਾ ਵੀਰੇ ਨਾ।
ਤੂੰ ਉਹਦੀਆਂ ਸੁਣ ਲੀਆਂ ਜਿਹੜੀ ਨਾ ਉਹ ਵੱਸੀ ਹੈ ਨਾ ਮੈਨੂੰ ਵਸਣ ਦੇ ਰਹੀ ਹੈ।
ਚੱਲ ਭਾਬੀ, ਗਲਤੀਆਂ ਤਾਂ ਤੇਰੀਆਂ ਹੀ ਸੀਗੀਆਂ।
ਜਾਣ ਦੇ ਇਹਨੂੰ,
ਤੂੰ ਤਾਂ ਰਹਿਣ ਹੀ ਦੇ ਬਸ ਹੁਣ।
ਜਾਣ ਦੇ ਇਹਨੂੰ, ਜਾਣ ਦੇ।
ਨਹੀਂ ਵੀਰੇ, ਹੱਥ ਜੋੜਦੀ ਆਂ ਤੇਰੇ ਮੂਹਰੇ, ਰਹਿਣ ਦੇ।
ਅਰੇ ਬਹੁਤ ਦੁਖੀ ਕੀਤੇ ਹੋ।
ਭਾਬੀ, ਤੂੰ ਚੰਗੀਆਂ ਤਾਂ ਕੀਤੀਆਂ ਨਹੀਂ ਹੈਗੀਆਂ, ਪਰ
ਮੈਥੋਂ ਬਹੁਤ ਵੱਡੀ ਗਲਤੀ ਹੋ ਗਈ,
ਤੇਰੀ ਗਲਤੀ ਨੇ ਮੇਰੀ ਤਾਂ ਜ਼ਿੰਦਗੀ ਬਰਬਾਦ ਕਰਤੀ ਨਾ।
ਪਰ ਮੈਂ ਆਪਣਾ ਝੂਠ ਲੁਕਾਉਣ ਲਈ ਇਹ ਕੁਛ ਕੀਤਾ ਸੀ।
ਦੇਖ ਵੀਰੇ, ਸੁਣ ਲੈ ਹੁਣ ਆਪਦੇ ਕੰਨੀ ਸੁਣ ਲੈ ਸਭ ਕੁਝ।
ਮੈਨੂੰ ਮਾਫ ਕਰ।
ਤੂੰ ਮਾਫੀ ਦਾ ਯੋਗ ਨਹੀਂ ਹੈ।
ਬਸ ਵੀਰੇ।
ਹਰ ਵਕਤ ਭੈਣਾਂ ਮਾੜੀਆਂ ਨਹੀਂ ਹੁੰਦੀਆਂ ਹੈਗੀਆਂ। ਕੁੜੀਆਂ ਨੂੰ ਕਹਿ ਦਿੰਦੇ ਨੇ ਉੱਥੇ ਨਾ ਭੇਜੋ, ਉੱਥੇ ਨਾ ਜਾਣ ਦਿਓ। ਇਹ ਜ਼ਰੂਰੀ ਤਾਂ ਨਹੀਂ ਵੀ ਕੁੜੀਆਂ ਗਲਤੀ ਹੁੰਦੀਆਂ ਨੇ।
ਭਾਈ ਤੂੰ ਜੱਸੀ, ਤੂੰ ਮੈਨੂੰ ਮਾਫ ਕਰ, ਮੈਨੂੰ ਮਾਫ ਕਰੀ ਭੈਣੇ। ਇਹਦੀ ਵਜ੍ਹਾ ਕਾਰਨ ਮੈਂ ਆਪਣੀ ਰੱਬ ਵਰਗੀ ਭੈਣ ਤੇ ਐਡਾ ਵੱਡਾ ਇਲਜ਼ਾਮ ਲਾਇਆ।
ਚੱਲ ਕੋਈ ਨਾ ਵੀਰੇ, ਜੇ ਇਹਨੇ ਗਲਤੀ ਕੀਤੀ ਹੈ ਤਾਂ ਸਾਹਮਣੇ ਵੀ ਆ ਗਈ। ਪਰ ਭਾਬੀ, ਤੇਰੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਹੋਰ ਜਿਹੜੀ ਮਰਜ਼ੀ ਸਜ਼ਾ ਦੇ ਦੀ, ਐਦਾਂ ਦੇ ਝੂਠੇ ਤੁਹਮਤਾਂ ਨਹੀਂ ਲਾਈ ਮੇਰੇ ਤੇ ਬਸ ਕਦੇ ਵੀ।
ਹੁਣ ਅੱਗੇ ਤੋਂ ਕੋਈ ਨਹੀਂ ਇਹੋ ਜਿਹੀ ਸ਼ਿਕਾਇਤ ਦਾ ਮੌਕਾ ਹੁੰਦਾ।
ਚਲੋ ਵੀਰੇ, ਭਾਬੀ ਨੇ ਗਲਤੀ ਮੰਨ ਲਈ, ਮੇਰੇ ਲਈ ਇਹੀ ਬਹੁਤ ਹੈ।
ਹੁਣ ਤੁਸੀਂ ਵੀ ਮਾਫ ਕਰ ਦਿਓ ਇਹਨਾਂ ਨੂੰ।
ਚਲੋ ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ? ਸੋ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਸਾਰੇ ਆਰਟਿਸਟਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਸੀ ਇਹਦੇ ਵਿੱਚ, ਔਰ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰੋ, ਸੋ ਤਾਂ ਕਿ ਅੱਗੇ ਤੋਂ ਵੀ ਤੁਹਾਨੂੰ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਨੂੰ ਮਿਲਣਗੀਆਂ। ਸੋ ਸਾਰਿਆਂ ਨੇ ਸਪੋਰਟ ਕਰਨੀ ਹੈ।
ਤੇ ਇੱਕ ਸਾਰਿਆਂ ਨੂੰ ਹੋਰ ਬੇਨਤੀ ਹੈ, ਜਿਨ੍ਹਾਂ ਨੂੰ ਸਾਡੀ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੈਗੀ, ਉਹ ਸਾਨੂੰ ਜ਼ਰੂਰ ਦੱਸਿਆ ਕਰੋ, ਪਰ ਪਲੀਜ਼ ਬੇਨਤੀ ਹੈ ਜੀ ਸਾਡੀ ਵਾਰ-ਵਾਰ ਵੀ ਕੋਈ ਗਲਤ ਕਮੈਂਟ ਨਾ ਸਾਨੂੰ ਕਰਿਆ ਕਰੋ।
ਸਾਡਾ Bhinder Saggu channel subscribe ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਣਾ।
ਧੰਨਵਾਦ ਜੀ। Thank you.
Thank you.
ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਾਡੀ ਸਾਰੀ ਟੀਮ, ਸਾਡੇ ਸਾਰੇ ਆਰਟਿਸਟ। ਸੋ ਇੱਕ ਗੀਤ ਤੁਹਾਡੀ ਨਜ਼ਰ। ਉਹ ਮੈਂ ਹੀ ਕਰਦਾ ਮੈਂ ਸਭ ਕਰ ਲੂੰ, ਆ ਬੰਦੇ ਨੂੰ ਇੰਜ ਜਾਪੇ। ਮੈਂ ਹੀ ਕਰਦਾ ਮੈਂ ਸਭ ਕਰ ਲੂੰ, ਆ ਬੰਦੇ ਨੂੰ ਇੰਜ ਜਾਪੇ ਕਿ ਮੌਲਾ ਖੇਲ ਕਰੇ, ਖੇਲ ਕਰੇ ਸਭ ਆਪੇ ਵਾਹਿਗੁਰੂ ਖੇਲ ਕਰੇ, ਖੇਲ ਕਰੇ ਸਭ ਆਪੇ ਵਾਹਿਗੁਰੂ ਖੇਲ ਕਰੇ।
ਸੋ ਇੱਦਾਂ ਹੀ ਸਾਰੇ ਖੁਸ਼ ਰਹੋ। ਵਧੀਆ ਵਧੀਆ ਮੈਸੇਜ, ਵਧੀਆ ਵਧੀਆ ਕਨਸੈਪਟ ਤੁਹਾਡੇ ਰੂਬਰੂ ਕਰਦੇ ਰਹਾਂਗੇ। ਇੱਦਾਂ ਹੀ ਪਿਆਰ ਦਿੰਦੇ ਰਹੋ। ਬਹੁਤ ਬਹੁਤ thank you. ਇੱਕ ਗੱਲ ਜ਼ਰੂਰ ਕਿ ਸਾਡਾ ਚੈਨਲ ਸਬਸਕ੍ਰਾਈਬ ਕਰਿਓ, Bhinder Saggu. ਸੋ ਸਾਰੇ ਜਣੇ ਪਿਆਰ ਦਿੰਦੇ ਰਹੋ। Thank you, ਬਹੁਤ ਬਹੁਤ ਮਿਹਰਬਾਨੀ।